ਬਥੇਰੀ ਕੀਤੀ, ਪਰ ਲੇਕਿਨ ਮੰਮੀ ਹੋ ਸਕਦਾ ਹੈ ਸ਼ਾਇਦ ਮੈਨੂੰ ਇੱਕ ਪੱਕਾ ਪਤਾ ਹੈ ਕਿ ਉਹ ਮੇਰੀ ਵਜ੍ਹਾ ਕਰਕੇ ਹੀ ਉਹਨਾਂ ਦੀ ਡੈਥ ਹੋਈ ਹੈ।
ਮਤਲਬ ਤੁਹਾਡੇ ਮਾਤਾ ਜੀ ਨੂੰ ਤੁਹਾਡਾ ਜ਼ਿਆਦਾ ਗਮ ਸੀ, ਦੁਖੀ ਉਹ ਤੁਹਾਡੇ ਵੱਲੋਂ ਸੀ।
ਜ਼ਿਆਦਾ ਗਮ ਪੈ ਗਿਆ ਸੀ। ਹਾਂ, ਉਹ ਤਾਂ ਕਹਿੰਦੀ ਸੀ ਕਿ 7 ਵਜੇ ਤੋਂ ਪਹਿਲਾਂ ਆ ਜਾਇਆ ਕਰ, 7 ਵਜੇ ਤੋਂ ਪਹਿਲਾਂ ਆ ਜਾਇਆ ਕਰ, ਪਰ ਲੇਕਿਨ ਮੈਂ ਕਹਿ ਦਿੰਦਾ ਸੀ ਕਿ ਆ ਜਾਵਾਂਗਾ, ਆ ਜਾਵਾਂਗਾ, ਪਰ ਲੇਕਿਨ ਨਹੀਂ, ਕਿ ਉਹ ਦੋਸਤਾਂ ਯਾਰਾਂ ਪਿੱਛੇ ਐਸਾ ਫਸ ਜਾਂਦਾ ਸੀ।
ਓਕੇ। ਹਾਂ।
ਬਹੁਤ ਗਲਤੀਆਂ ਕੀਤੀਆਂ, ਇੰਨੀਆਂ ਗਲਤੀਆਂ ਕੀਤੀਆਂ ਕਿ ਮੈਂ ਬਹੁਤ ਜ਼ਿਆਦਾ, ਕਿਉਂਕਿ ਦੇਖੋ ਕੋਈ ਵਿਆਹ ਸ਼ਾਦੀ ਆ ਜਾਂਦੀ ਸੀ, ਵਿਆਹ ਦਾ ਕਾਰਡ ਵੀ ਨਹੀਂ ਪਾਉਂਦੇ ਸੀ ਵੀ ਬੱਚੇ ਆ ਜਾਣਗੇ, ਵੀ ਬੱਚੇ ਆ ਜਾਣਗੇ ਤੇ ਇਹਨਾਂ ਦੇ ਫਾਦਰ ਆ ਜਾਣਗੇ ਨਾਲ, ਵੀ ਇਹ ਨਸ਼ਾ ਕਰਨਗੇ, ਡਰਿੰਕ ਕਰਨਗੇ ਤੇ ਫਿਰ ਸਾਰੀ ਫੈਮਿਲੀ ਸਾਡੀ ਰਿਸ਼ਤੇਦਾਰੀ ਕੁਛ ਵੀ।
ਹਾਂਜੀ। ਅੱਛਾ, ਉਹ ਕਿਉਂ? ਹਾਂ। ਅੱਛਾ, ਰਿਸ਼ਤੇਦਾਰ ਤੱਕ ਬੁਲਾਉਣੋਂ ਹਟ ਗਏ।
ਹਾਂਜੀ, ਰਿਸ਼ਤੇਦਾਰ ਤੱਕ ਬੁਲਾਣੇ ਹਟ ਗਏ, ਫੋਨ ਕਰਨਾ ਬੰਦ ਕਰ ਦਿੱਤਾ।
ਓਕੇ।
ਮਾਂ-ਬਾਪ ਦਾ ਸਾਇਆ ਜਿਹੜਾ ਹੈਗਾ ਇੱਕ ਵਾਰ ਉੱਠ ਗਿਆ, ਜ਼ਿੰਦਗੀ ਵਿੱਚ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ, ਕਿਸੇ ਭੈਣ ਨੇ ਨਹੀਂ ਪੁੱਛਣਾ, ਕਿਸੇ ਭਰਾ ਨੇ ਨਹੀਂ ਪੁੱਛਣਾ, ਕਿਸੇ ਰਿਸ਼ਤੇਦਾਰਾਂ ਨੇ ਨਹੀਂ ਪੁੱਛਣਾ।
ਹਾਂਜੀ। ਹਾਂਜੀ।
ਮੇਰਾ ਕਹਿਣਾ ਇਹੀ ਹੈ ਕਿ ਫਿਰ ਦਲ ਦਲ ਧੱਕੇ ਖਾਓਗੇ। ਮੈਂ ਨਾ ਆਪਣੀ ਵਾਈਫ ਦਾ ਮੰਨਿਆ, ਬੱਚੇ ਵੀ ਕਹਿੰਦੇ ਰਹੇ ਪਾਪਾ ਛੋੜ ਦੋ, ਛੋੜ ਦੋ, ਕੁਛ ਨਹੀਂ ਇਸਮੇਂ।
ਫਿਰ ਤੁਸੀਂ ਹਾਂਜੀ ਹਾਂਜੀ। ਹਾਂ। ਓਕੇ।
ਪਰ ਲੇਕਿਨ ਜਦੋਂ ਕਹਿੰਦੇ ਨਾ ਇੱਕ ਭੂਤ ਸਵਾਰ ਹੋ ਜਾਂਦਾ ਹੈ ਵੀ ਨਹੀਂ, ਮੇਰਾ ਹੰਕਾਰ ਆ ਗਿਆ ਸੀ ਕਿ ਮੇਰੇ ਜੈਸਾ ਕੋਈ ਬੰਦਾ ਨਹੀਂ ਹੈਗਾ। ਉਹਦੇ ਵਿੱਚ ਮੈਂ ਕਿੱਦਾਂ ਚਲਾ ਜਾਂਦਾ, 17-18 ਸਾਲ ਪਹਿਲਾਂ ਮੈਂ ਮਰ ਜਾਣਾ ਸੀਗਾ, ਮਰਿਆ ਹੁੰਦਾ ਮੈਂ, ਹੁਣ ਤਾਂ ਇੱਥੇ ਹੋਣਾ ਹੀ ਨਹੀਂ ਸੀ ਦੁਨੀਆ 'ਚ।
ਅੱਛਾ। ਹਾਂਜੀ।
ਇਹ ਤਾਂ ਅਵਤਾਰ ਜੀ ਦਾ ਧੰਨਵਾਦ ਹੈ ਸੈਂਟਰ ਜਿਨ੍ਹਾਂ ਨੇ ਖੋਲ੍ਹਿਆ।
ਹਾਂਜੀ।
ਮੈਂ ਕਹਿੰਦਾ ਵਾਹਿਗੁਰੂ ਜੀ ਇਹਨਾਂ ਨੂੰ ਇੰਨਾ ਦੇਣ ਕਿ ਪਤਾ ਨਹੀਂ ਕਿੰਨੇ ਲੋਕਾਂ ਵਾਸਤੇ ਹੁਣ ਕਮਰੇ ਬਣਾਏ, ਉਹ ਆਪਣੀ ਜ਼ਿੰਦਗੀ 'ਚ ਦੱਸ ਨਹੀਂ ਸਕਦਾ।
ਹਾਂਜੀ। ਤੇ ਮੈਨੂੰ ਇਹ ਦੱਸੋ, ਚਲੋ ਤੁਸੀਂ ਆਪਣੇ ਮਾਤਾ ਜੀ ਨੂੰ ਗਵਾਇਆ ਤੁਸੀਂ ਨਸ਼ੇ ਕਾਰਨ, ਤੇ ਮੈਨੂੰ ਇਹ ਦੱਸੋ ਜਿਹੜੇ ਤੁਹਾਡੇ ਬੱਚੇ ਨੇ ਦੋ ਤੇ ਤੁਹਾਡੀ ਵਾਈਫ ਆ, ਉਹਨਾਂ ਨੂੰ ਵੀ ਤਾਂ ਇਸ ਚੀਜ਼ ਦਾ ਲੋਸ ਝੱਲਣਾ ਪਿਆ ਹੋਣਾ ਕਿਤੇ ਕਿਤੇ ਨਾ ਕਿਤੇ।
ਬਹੁਤ ਜ਼ਿਆਦਾ ਜੀ।
ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਤੇ ਭੈਣਾਂ ਨੂੰ। I hope ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਤੇ ਅੱਜ ਮੈਂ ਇੱਕ ਤੁਹਾਡੇ ਨਾਲ ਇੱਕ ਮਿਲਾਉਣ ਲਈ ਇੱਕ ਨਵੀਂ ਸ਼ਖਸੀਅਤ ਨੂੰ ਲੈ ਕੇ ਆਇਆ, ਜਿਨ੍ਹਾਂ ਦਾ ਨਾਮ ਹੈ ਦੀਪਕ ਸਾਹਨੀ ਜੀ। ਤੇ ਇਹਨਾਂ ਨੇ ਆਪਣੀ ਲਾਈਫ ਦੀ ਕਿੱਦਾਂ ਜਰਨੀ ਕੀਤੀ, ਕੀ ਕੁਛ ਇਹਨਾਂ ਦੀ ਲਾਈਫ 'ਚ ਉਤਾਰ ਚੜ੍ਹਾਅ ਆਏ ਨੇ, ਕਿੱਦਾਂ ਇਹਨਾਂ ਨੂੰ ਇੱਕ ਟਾਈਮ ਨਸ਼ੇ ਨੇ ਜਕੜਿਆ ਸੀਗਾ, ਉਸ ਤੋਂ ਇਹਨਾਂ ਨੇ ਬਾਹਰ ਆਉਣ ਦੇ ਕਾਫੀ ਐਫਰਟਸ ਕੀਤੇ। ਤੇ ਚਲੋ ਹੋਪਫੁਲੀ ਇਹ ਠੀਕ ਨੇ ਅੱਜ ਦੀ ਘੜੀ 'ਚ, ਤੇ ਅੱਗੇ ਚੱਲ ਕੇ ਵੀ ਪਰਮਾਤਮਾ ਵੱਲੋਂ ਆਸ ਕਰਦੇ ਹਾਂ ਕਿ ਇਹ ਮਤਲਬ ਆਪਣਾ ਵਧੀਆ ਜੀਵਨ ਬਤੀਤ ਕਰਨ। ਤੇ ਸਭ ਤੋਂ ਪਹਿਲਾ ਸਵਾਲ ਮੈਂ ਸਾਹਨੀ ਸਾਹਿਬ ਤੁਹਾਨੂੰ ਇਹ ਪੁੱਛੂੰਗਾ ਕਿ ਤੁਸੀਂ ਮੈਨੂੰ ਇਹ ਦੱਸੋ ਜੀ, ਲਾਈਫ ਦੇ ਬਾਰੇ ਕੀ ਤੁਹਾਡੀ ਜਰਨੀ ਸੀਗੀ, ਕੀ ਕਿੱਦਾਂ ਹੋਇਆ ਸਾਰਾ ਕੁਛ?
ਚਲੋ ਥੋੜਾ ਪਹਿਲੇ ਤਾਂ ਬਹੁਤ ਬਹੁਤ ਧੰਨਵਾਦ ਜੀ ਵੀ ਤੁਸੀਂ ਮੈਨੂੰ ਆਪਣੇ ਚੈਨਲ 'ਚ
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ, ਤੁਸੀਂ ਥੋੜ੍ਹੀ ਚੇਅਰ ਇੱਧਰ ਨੂੰ ਕਰ ਲਓਗੇ ਪਲੀਜ਼? ਬਸ, ਹਾਂਜੀ, ਬਸ ਠੀਕ ਆ।
ਵੀ ਤੁਸੀਂ ਮੈਨੂੰ ਬੁਲਾਇਆ।
ਹਾਂਜੀ ਹਾਂਜੀ, ਕੋਈ ਗੱਲ।
ਮੈਂ ਸਾਰੇ ਭਰਾਵਾਂ ਨੂੰ, ਦੋਸਤਾਂ ਨੂੰ, ਛੋਟੇ ਭਰਾਵਾਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਨਮਸਕਾਰ ਮੇਰੀ ਜੀ।
ਹਾਂਜੀ। ਹਾਂਜੀ। ਹਾਂਜੀ।
ਮੈਨੂੰ ਆਪਣੇ ਆਪ 'ਚ ਬੜੀ ਖੁਸ਼ੀ ਹੋਈ ਕਿ ਚਲੋ ਕੀਰਤੀ ਅਹੂਜਾ ਸਾਹਿਬ ਸਾਡੇ ਸ਼ਹਿਰ ਦੇ ਮਸ਼ਹੂਰ ਨੇ, ਤੇ ਇਹਨਾਂ ਨੇ ਸਾਨੂੰ ਮੌਕਾ ਦਿੱਤਾ ਵੀ ਚਲੋ ਵੀ ਆਓ ਸਾਡੇ ਕੋਲ ਵੀ ਥੋੜੇ ਦਰਸ਼ਨ ਦਿਓ ਸਾਹਨੀ ਸਾਹਿਬ, ਵੀ ਤੁਸੀਂ ਆਪਣੇ ਬਾਰੇ ਕੁਝ ਦੱਸੋਗੇ ਤੁਹਾਡੇ ਨਾਲ ਜ਼ਿੰਦਗੀ ਦੇ ਵਿੱਚ।
ਨਹੀਂ ਬਸ। ਹਾਂਜੀ। ਨਹੀਂ ਨਹੀਂ, ਬੇਸਿਕਲੀ ਸਾਹਨੀ ਸਾਹਿਬ, ਸੌਰੀ ਇੰਟਰਪਟ ਕਰੂੰਗਾ, ਵੀ ਮੇਰਾ ਮੋਟਿਵ ਇਹ ਸੀਗਾ ਵੀ ਅੱਜ ਕੱਲ੍ਹ ਯੂਥ ਨਸ਼ੇ ਦੇ ਵੱਲ ਨੂੰ ਜਾ ਰਿਹਾ, ਵੀ ਤੁਹਾਨੂੰ ਦੇਖ ਕੇ ਉਹਨਾਂ ਨੂੰ ਮੋਟੀਵੇਸ਼ਨ ਮਿਲੇ ਵੀ ਜੇ ਆਪਾਂ ਨਸ਼ੇ ਦੇ ਵਿੱਚ ਜਾਵਾਂਗੇ ਤਾਂ ਆਪਣੀ ਲਾਈਫ ਕਿੱਦਾਂ ਬਰਬਾਦ ਹੋ ਸਕਦੀ ਹੈ।
ਹਾਂ, ਠੀਕ ਹੈ ਜੀ।
ਅਤੇ ਤੁਸੀਂ ਮੈਨੂੰ ਇਹ ਦੱਸੋ, ਸਭ ਤੋਂ ਪਹਿਲੀ ਵਾਰੀ ਤੁਸੀਂ ਕਦੋਂ ਨਸ਼ਾ ਕੀਤਾ, ਕਿਹੜੇ ਸੰਨ ਦੀ ਗੱਲ ਆ?
ਇਹ ਗੱਲ ਹੈਗੀ ਜੀ 96 ਦੇ ਵਿੱਚ।
ਓਕੇ ਜੀ।
ਮੈਂ ਗੌਰਮੈਂਟ ਜੋਬ ਕਰਦਾ ਸੀ ਜੀ ਖੰਨੇ PWD 'ਚ।
ਓਕੇ। ਓਕੇ।
ਮੈਂ ਰੈਸਟ ਹਾਊਸ ਦਾ ਇੰਚਾਰਜ ਸੀ ਜੀ।
ਅੱਛਾ ਜੀ, ਇੱਥੇ ਰੱਖ ਲਓ। ਹਾਂਜੀ।
ਤੇ ਰੈਸਟ ਹਾਊਸ ਦਾ ਇੰਚਾਰਜ ਸੀਗਾ ਤੇ ਉੱਥੇ ਸਾਰੇ ਵਿਜੀਲੈਂਸ ਵਾਲੇ, Police department, DC ਵਗੈਰਾ ਜੋ ਵੀ ਆਉਂਦੇ ਸੀ ਸਾਰੇ ਬੜੇ ਬੜੇ, ਉਹਨਾਂ ਦਾ ਮੈਂ ਜੋ ਵੀ ਦੇਖਭਾਲ ਕਰਨੀ ਹੈ ਸਾਰੀ ਮੇਰੀ ਡਿਊਟੀ ਲਾਈ ਜਾਂਦੀ ਸੀ।
ਹਾਂਜੀ। okay. ਹਾਂਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਜਦੋਂ ਮੇਰੇ ਜਿਹੜੇ ਸਾਥੀ ਸੀਗੇ
ਹਾਂਜੀ।
ਵਿੱਚੋਂ ਪੈਸੇ ਪੂਸੇ ਕਮਾਉਣੇ ਸ਼ੁਰੂ ਕਰ ਦਿੱਤੇ, ਤੇ ਉਹ ਮੈਨੂੰ ਵੀ ਨਾਲ ਕਹਿੰਦੇ ਸੀ ਚੱਲ ਭਾਈ ਤੂੰ ਵੀ ਸਾਡੇ ਨਾਲ ਡਰਿੰਕ ਡਰੂੰਕ ਕਰ ਲਓ।
ਹੂੰ। ਹੂੰ।
ਮੈਂ ਕਿਹਾ ਜੀ ਮੈਂ ਇਹ ਕੰਮ ਨਹੀਂ ਕਰਦਾ ਹੈਗਾ,
ਹਾਂਜੀ।
ਵੀ ਤੁਸੀਂ ਕਰ ਲਓ।
ਹਾਂਜੀ।
ਤੇ ਉਹ ਕਹਿੰਦੇ ਕੋਈ ਨਹੀਂ, ਕਹਿੰਦੇ ਵੀ ਹਿੱਸਾ ਪਾਇਆ ਹੋਇਆ ਤੇਰਾ ਵੀ ਵਿੱਚ ਹੀ ਹੈਗਾ। ਮੈਂ ਕਿਹਾ ਵੀ ਮੈਂ ਨਹੀਂ ਕਰਾਂਗਾ, ਮੈਂ ਕੋਈ ਹੋਰ ਕੁਝ ਖਾ ਲਾਂਗਾ।
ਹਾਂਜੀ।
ਤੇ ਉਹ ਮੈਨੂੰ ਕਦੀ ਪਕੌੜੇ ਲੈ ਦਿੰਦੇ ਸੀ, ਕਦੀ ਲੱਡੂ ਲੈ ਦਿੰਦੇ ਸੀ।
ਅੱਛਾ ਜੀ।
ਮੈਂ ਉਸ ਟਾਈਮ ਬੜਾ ਅਣਜਾਣ ਜਿਹਾ ਸੀਗਾ ਕਿ ਮੈਨੂੰ ਕੁਝ ਪਤਾ ਨਹੀਂ ਸੀਗਾ ਵੀ ਚਲੋ ਇਸ ਚੀਜ਼ ਨੂੰ ਵੀ ਕਿਸ ਤਰ੍ਹਾਂ ਹੈਂਡਲ ਕਰਨਾ ਹੈ, ਕਿਸ ਤਰ੍ਹਾਂ ਨਹੀਂ ਹੈ, ਕਿਆ ਚੀਜ਼ ਹੈ।
ਹਾਂ। ਨਹੀਂ ਨਹੀਂ, ਮੈਂ ਸਮਝਦਾ।
ਪਰ ਲਿਖੇ ਦੇਖੇ ਬਥੇਰੇ ਸੀ ਨਸ਼ੇਬਾਜ਼।
ਉਮਰ ਵੀ ਉੱਦਾਂ ਘੱਟ ਘੱਟ ਹੋਣੀ ਹੈ।
ਹਾਂਜੀ, ਉਮਰ ਵੀ ਮੇਰੀ ਬਹੁਤ ਉਸ ਟਾਈਮ ਘੱਟ ਸੀ, ਮੈਂ ਕਿਹਾ 24 ਸੀਗੀ।
Okay okay.
ਤੇ ਉਹ ਫਿਰ ਮੈਂ ਦੇਖੀ ਗਿਆ, ਮੈਂ ਕਿਹਾ ਵੀ 10-20 ਰੁਪਏ ਦੇ ਮੈਨੂੰ ਪਕੌੜੇ ਖਿਲਾ ਦਿੰਦੇ ਤੇ ਆਪ 100-100 150-150 ਰੁਪਏ ਦੀ ਬੀਰਾਂ ਬੂਰਾਂ ਪੀ ਲੈਂਦੇ ਨੇ।
ਹੂੰ।
ਮੈਂ ਕਿਹਾ ਚਲੋ ਵੀ ਅਸੀਂ ਵੀ ਦੇਖੀਏ ਵੀ ਇਹ 'ਚ ਕੀ ਸਵਾਦ ਹੈਗਾ।
ਹਾਂਜੀ ਹਾਂਜੀ।
ਇੱਕ ਵਾਰ ਪੀਤੀ ਬੀਅਰ, ਅਜੀਬ ਜਿਹਾ ਲੱਗਿਆ। ਮੈਂ ਕਿਹਾ ਚਲੋ।
ਹੂੰ।
ਉਹ ਮੈਨੂੰ ਦੂਸਰੇ ਦਿਨ ਪੁੱਛਣ ਲੱਗੇ ਕੁਛ ਹੋਇਆ? ਮੈਂ ਕਿਹਾ ਨਹੀਂ, ਕੁਛ ਨਹੀਂ ਹੋਇਆ।
ਹਾਂਜੀ।
ਥੋੜਾ ਜਿਹਾ ਇਹ ਸੀ ਵੀ ਨੀਂਦ ਵਧੀਆ ਆ ਗਈ ਸੀ।
ਹਾਂਜੀ।
ਇਸ ਤਰ੍ਹਾਂ ਹੀ ਆਦਤ ਪੈਂਦੀ ਰਹੀ, ਕਰਦੇ ਰਹੇ ਕਰਦੇ ਰਹੇ। ਉਸ ਤੋਂ ਬਾਅਦ ਫਿਰ ਮੇਰੀ ਸਿਸਟਰ ਨੇ ਮੈਨੂੰ ਕੁਵੈਤ 'ਚ ਬੁਲਾ ਲਿਆ।
ਹੂੰ।
ਜਦੋਂ ਦੇਖਿਆ ਕਿ
ਓਕੇ, ਫਿਰ ਤੁਸੀਂ ਜਿਹੜੀ ਇਹ ਸਰਕਾਰੀ ਜੋਬ ਸੀਗੀ?
ਮੇਰੀ ਪੀਡਰੋਡੀ, ਹਾਂਜੀ,
ਓਕੇ, ਉਹ ਫਿਰ ਤੁਸੀਂ ਰਿਜ਼ਾਈਨ ਦੇ ਕੇ ਉੱਧਰ ਨੂੰ ਗਏ?
ਮੈਂ ਰਿਜ਼ਾਈਨ ਵਗੈਰਾ ਕੁਛ ਨਹੀਂ ਦਿੱਤਾ ਸੀ, ਬਸ ਐਮਰਜੈਂਸੀ ਵੀ ਮੈਨੂੰ ਮੇਰੀ ਸਿਸਟਰ ਬੁਲਾ ਲਿਆ ਕਿ ਤੇਰੇ ਹਾਲਾਤ ਖਰਾਬ ਹੋ ਰਹੇ ਹੈ, ਵੀ ਹੁਣ ਤੇਰੀ ਸ਼ਾਦੀ ਵੀ ਹੋ ਗਈ, ਦੋ ਬੱਚੇ ਹੋ ਗਏ, ਵੀ ਹੁਣ ਤੂੰ ਕੁਵੈਤ ਦੇ ਵਿੱਚ ਆ ਜਾ, ਵੀ ਉੱਥੇ ਤੇਰੀ ਜ਼ਿੰਦਗੀ ਲਾਈਫ ਬਣ ਜਾਏਗੀ।
ਓਕੇ। ਓਕੇ। ਹੂੰ। ਹੂੰ।
ਮੈਂ ਕਿਹਾ ਚਲੋ, ਜਿਸ ਤਰ੍ਹਾਂ ਹੁਣ ਮੇਰੀ ਭੈਣ ਨੇ ਕਿਹਾ, ਫਿਰ ਮੈਂ ਭੈਣ ਦਾ ਵੱਡੀ ਦਾ ਕਹਿਣਾ ਮੰਨਿਆ।
ਤੇ ਮੈਂ ਵਿੱਚ ਫਿਰ ਚਲਾ ਗਿਆ। ਮੰਮੀ ਮੇਰੀ ਜਾਣ ਨਹੀਂ ਦਿੰਦੀ ਸੀ। ਇੱਕ ਛੋਟੀ ਸਿਸਟਰ ਦੀ ਵੀ ਸ਼ਾਦੀ ਕਰਨੀ ਸੀ, ਉਹਦੀ ਵੀ ਕਰਤੀ ਸੀ, ਉਹ ਅਮਰੀਕਾ ਚਲੀ ਗਈ।
ਹਾਂਜੀ ਹਾਂਜੀ ਹਾਂਜੀ। ਓਕੇ।
ਵੱਡੀ ਕੁਵੈਤ ਹੈ ਜਿਹਦੀ ਕਿ ਹੁਣ ਮਾਂ-ਬਾਪ ਮੇਰੇ ਉਹੀ ਹੈ, ਵੱਡੀ ਭੈਣ, ਜਿਹਦਾ ਕਿ ਸਾਰੀ ਜ਼ਿੰਦਗੀ ਅਹਿਸਾਨ ਨਹੀਂ ਭੁੱਲ ਸਕਦਾ, ਬਹੁਤ ਕਰਦੀ ਹੈ।
ਓਕੇ। ਹਾਂਜੀ, ਤੇ ਇੱਕ ਨਾ ਮੈਂ ਇੱਕ ਇਹ ਪੁੱਛਣਾ ਚਾਹੂੰਗਾ ਵੀ ਜਿਵੇਂ ਤੁਸੀਂ ਨਸ਼ੇ ਦੇ ਵਿੱਚ ਜਦੋਂ ਤੁਹਾਨੂੰ ਨਸ਼ੇ ਨੇ ਚੁੰਬੜਿਆ ਹੋਇਆ ਸੀ, ਤੁਹਾਨੂੰ ਨਸ਼ਾ ਦਲਦਲ 'ਚ ਫਸੇ ਹੋਏ ਸੀ, ਨਸ਼ੇ ਦੀ ਦਲਦਲ 'ਚ, ਉਦੋਂ ਮਤਲਬ ਤੁਸੀਂ ਇਹ ਚੀਜ਼ ਨਹੀਂ ਸੀ, ਮਤਲਬ ਇਹ ਚੀਜ਼ ਨਹੀਂ ਸੋਚੀ ਵੀ ਮੇਰੇ ਬੱਚੇ ਨੇ, ਮੇਰੀ ਫੈਮਿਲੀ ਆ, ਵੀ ਜੇ ਮੈਂ ਕਰੂੰਗਾ ਵੀ ਮੈਨੂੰ ਬਹੁਤ ਵੱਡੇ ਲੋਸਿਸ ਪੈ ਸਕਦੇ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਸੋਚਿਆ ਤਾਂ ਬਹੁਤ ਕੁਝ ਸੀਗਾ ਜੀ।
ਹਾਂਜੀ।
ਔਜਲਾ ਸਾਹਿਬ, ਬਹੁਤ ਕੁਝ ਸੋਚਿਆ, ਪਰ ਲੇਕਿਨ ਵਕਤ ਨੇ ਐਸੀ ਠੋਕਰ ਮਾਰੀ, ਐਸੀ ਠੋਕਰ ਮਾਰੀ ਕਿ ਨਸ਼ੇ ਦੇ ਵਿੱਚ ਮੈਂ ਦਲਦਲ ਦੇ ਵਿੱਚ ਫਸਦਾ ਗਿਆ, ਫਸਦਾ ਗਿਆ, ਫਸਦਾ ਗਿਆ।
ਹਾਂਜੀ। ਹਾਂਜੀ।
ਪਤਾ ਨਹੀਂ ਚੱਲਿਆ ਕਿ ਮੈਂ ਆਪਣੀ ਵਾਈਫ ਨੂੰ ਭੁੱਲ ਗਿਆ, ਬੱਚਿਆਂ ਨੂੰ ਭੁੱਲ ਗਿਆ, ਭੈਣਾਂ ਨੂੰ ਭੁੱਲ ਗਿਆ।
ਹਾਂਜੀ।
ਮੇਰੀ ਵਜ੍ਹਾ ਕਰਕੇ ਮੇਰੀ ਮਾਂ ਵਿਚਾਰੀ ਬਿਮਾਰ ਹੋ ਗਈ।
ਓਹੋ।
ਤੇ ਉਹਨੂੰ ਫਿਰ ਮੈਂ ਪੰਚਕੂਲੇ ਚੰਡੀਗੜ੍ਹ 40 ਹਸਪੀਟਲ ਲੈ ਕੇ ਗਿਆ, ਗਵਰਨਮੈਂਟ ਹਸਪੀਟਲ ਦੇ ਵਿੱਚ, ਕਿਉਂਕਿ ਮੇਰੇ ਫਾਦਰ ਮਿਲਟਰੀ ਸੀਗੇ, ਵੀ ਸਾਰਾ ਟ੍ਰੀਟਮੈਂਟ ਫ੍ਰੀ ਹੋਇਆ।
ਓਕੇ ਓਕੇ. ਆਰਮੀ ਬੈਕਗ੍ਰਾਉਂਡ ਤੋਂ ਤੁਸੀਂ?
ਹਾਂ ਹਾਂਜੀ, ਤੇ ਉਹਦੀ ਵਜ੍ਹਾ ਨਾਲ ਚਲੋ ਉਸ ਟਾਈਮ ਵੀ ਹੱਥ ਟਾਈਟ ਸੀਗਾ, ਵੀ ਇੰਨੀ ਖਰਚਾ ਫੋਲੋ ਨਹੀਂ ਕਰ ਸਕਦੇ ਸੀ।
ਓਕੇ। ਓਕੇ। ਓਕੇ।
ਫਿਰ ਵੀ ਜਿਸ ਤਰ੍ਹਾਂ ਵੀ ਹੋਇਆ ਵੀ ਚਲੋ 40 ਦੇ ਵਿੱਚ ਗੌਰਮੈਂਟ ਦੇ ਪੇਪਰ ਵਗੈਰਾ ਸਾਰੇ ਸੀਗੇ, ਉਹਨਾਂ ਨੇ ਕਿਹਾ ਵੀ ਚਲੋ ਦਾਖਲ ਕਰਾ ਕੇ ਕੋਸ਼ਿਸ਼ ਬਥੇਰੀ ਕੀਤੀ, ਪਰ ਲੇਕਿਨ ਮੰਮੀ, ਹੋ ਸਕਦਾ ਹੈ ਸ਼ਾਇਦ ਮੈਨੂੰ ਇੱਕ ਪੱਕਾ ਪਤਾ ਹੈ ਕਿ ਉਹ ਮੇਰੀ ਵਜ੍ਹਾ ਕਰਕੇ ਹੀ ਉਹਨਾਂ ਦੀ ਡੈਥ ਹੋਈ ਹੈ।
ਹਾਂ। ਮਤਲਬ ਤੁਹਾਡੇ ਮਾਤਾ ਜੀ ਨੂੰ ਤੁਹਾਡਾ ਜ਼ਿਆਦਾ ਗਮ ਸੀ, ਦੁਖੀ ਦੁਖੀ ਉਹ ਤੁਹਾਡੇ ਵੱਲੋਂ ਸੀ।
ਜ਼ਿਆਦਾ ਗਮ ਪੈ ਗਿਆ ਸੀ। ਹਾਂ, ਉਹ ਤਾਂ ਕਹਿੰਦੀ ਸੀ ਕਿ 7 ਵਜੇ ਤੋਂ ਪਹਿਲਾਂ ਆ ਜਾਇਆ ਕਰ, 7 ਵਜੇ ਤੋਂ ਪਹਿਲਾਂ ਆ ਜਾਇਆ ਕਰ, ਪਰ ਲੇਕਿਨ ਮੈਂ ਕਹਿ ਦਿੰਦਾ ਸੀ ਕਿ ਆ ਜਾਵਾਂਗਾ, ਆ ਜਾਵਾਂਗਾ, ਪਰ ਲੇਕਿਨ ਨਹੀਂ, ਕਿ ਉਹ ਦੋਸਤਾਂ ਯਾਰਾਂ ਪਿੱਛੇ ਐਸਾ ਫਸ ਜਾਂਦਾ ਸੀ।
ਓਕੇ। ਹਾਂ।
ਬਹੁਤ ਗਲਤੀਆਂ ਕੀਤੀਆਂ, ਇੰਨੀਆਂ ਗਲਤੀਆਂ ਕੀਤੀਆਂ ਕਿ ਮੈਂ ਆਪਣੀ ਜ਼ਿੰਦਗੀ 'ਚ ਦੱਸ ਨਹੀਂ ਸਕਦਾ।
ਹਾਂਜੀ। ਤੇ ਮੈਨੂੰ ਇਹ ਦੱਸੋ, ਚਲੋ ਤੁਸੀਂ ਆਪਣੇ ਮਾਤਾ ਜੀ ਨੂੰ ਗਵਾਇਆ ਤੁਸੀਂ ਨਸ਼ੇ ਕਾਰਨ, ਤੇ ਮੈਨੂੰ ਇਹ ਦੱਸੋ ਜਿਹੜੇ ਤੁਹਾਡੇ ਬੱਚੇ ਨੇ ਦੋ ਤੇ ਤੁਹਾਡੀ ਵਾਈਫ ਆ, ਉਹਨਾਂ ਨੂੰ ਵੀ ਤਾਂ ਇਸ ਚੀਜ਼ ਦਾ ਲੋਸ ਝੱਲਣਾ ਪਿਆ ਹੋਣਾ ਕਿਤੇ ਕਿਤੇ ਨਾ ਕਿਤੇ।
ਬਹੁਤ ਜ਼ਿਆਦਾ ਜੀ,
ਹਾਂਜੀ।
ਬਹੁਤ ਜ਼ਿਆਦਾ, ਕਿਉਂਕਿ ਦੇਖੋ ਕੋਈ ਵਿਆਹ ਸ਼ਾਦੀ ਆ ਜਾਂਦੀ ਸੀ, ਵਿਆਹ ਦਾ ਕਾਰਡ ਵੀ ਨਹੀਂ ਪਾਉਂਦੇ ਸੀ ਵੀ ਬੱਚੇ ਆ ਜਾਣਗੇ, ਵੀ ਬੱਚੇ ਆ ਜਾਣਗੇ ਤੇ ਇਹਨਾਂ ਦੇ ਫਾਦਰ ਆ ਜਾਣਗੇ ਨਾਲ, ਵੀ ਇਹ ਨਸ਼ਾ ਕਰਨਗੇ, ਡਰਿੰਕ ਕਰਨਗੇ, ਤੇ ਫਿਰ ਸਾਰੀ ਫੈਮਿਲੀ 'ਚ ਸਾਡੀ ਰਿਸ਼ਤੇਦਾਰੀ ਕੁਛ ਵੀ।
ਹਾਂਜੀ। ਅੱਛਾ। ਉਹ ਕਿਉਂ? ਹਾਂ। ਉਹ ਅੱਛਾ, ਰਿਸ਼ਤੇਦਾਰ ਤੱਕ ਬੁਲਾਉਣੋਂ ਹਟ ਗਏ।
ਹਾਂਜੀ, ਰਿਸ਼ਤੇਦਾਰ ਤੱਕ ਬੁਲਾਣੇ ਹਟ ਗਏ, ਫੋਨ ਕਰਨਾ ਬੰਦ ਕਰ ਦਿੱਤਾ।
ਓਕੇ। ਤੇ ਫਿਰ ਉਸ ਤੋਂ ਬਾਅਦ ਚੋਂ ਜਿਵੇਂ ਮੰਨ ਲਓ ਤੁਸੀਂ ਇਸ ਚੀਜ਼ ਚੋਂ ਹੌਲੀ ਹੌਲੀ ਜਿਵੇਂ ਮੰਨ ਲਓ ਮਤਲਬ ਵਿੱਚ ਧੱਸਦੇ ਗਏ, ਤੇ ਜਿੱਦਾਂ ਤੁਸੀਂ ਮੰਨ ਲਓ ਤੁਹਾਨੂੰ ਉਹ ਅਹਿਸਾਸ ਕਦੋਂ ਹੋਇਆ ਵੀ ਮੈਂ ਤਾਂ ਬਹੁਤ ਗਲਤ ਰਾਹ 'ਤੇ ਚਲਿਆ ਗਿਆ, ਅੱਗੇ ਚੱਲ ਕੇ ਵੀ ਇਹਦੇ ਨਤੀਜੇ ਬਹੁਤ ਭਿਆਨਕ ਹੋਣਗੇ, ਤੇ ਫਿਰ ਤੁਹਾਨੂੰ ਇਹ ਚੀਜ਼ ਦਾ ਮਤਲਬ ਅਹਿਸਾਸ ਚਾਨਣਾ ਕਦੋਂ ਪੈਂਦਾ ਇਸ ਚੀਜ਼ ਬਾਰੇ ਤੁਹਾਨੂੰ?
ਇਹ ਜੀ ਮੇਰੇ ਕੋਈ ਮੁਹੱਲੇ ਵਿੱਚ ਹੀ ਨਾ
ਹਾਂਜੀ।
ਹਾਂਜੀ।
ਲੜਕਾ ਸੀਗਾ, ਉਹ ਪਤਾ ਚੱਲਿਆ ਸੀਗਾ ਕਿ ਇੱਥੇ ਸੈਂਟਰ ਦੇ ਵਿੱਚ ਟ੍ਰੀਟਮੈਂਟ ਲਿੱਤਾ ਜੀ ਉਹਨਾਂ ਨੇ।
ਓਕੇ, ਡੀ ਐਡਿਕਸ਼ਨ ਸੈਂਟਰ 'ਚ।
ਹਾਂਜੀ, ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਸੀਗਾ।
ਓਕੇ। ਓਕੇ।
ਮੈਂ ਡਿਪੋਰਟ ਹੋ ਕੇ ਆ ਗਿਆ ਸੀਗਾ 2007 ਚ ਵਾਪਸ ਕੁਵੈਤ ਤੋਂ।
ਓਕੇ, ਤੁਹਾਡੀ ਡੈਪੂਟੇਸ਼ਨ ਪੈ ਗਈ ਸੀ?
ਹਾਂਜੀ, ਮੈਂ ਡਰਿੰਕ ਕੀਤੀ ਸੀਗੀ।
ਮਤਲਬ ਸੌਰੀ ਟੂ ਸੇ, ਮੈਂ ਪੁੱਛ ਸਕਦਾ ਵੀ ਕਿਉਂ ਹੋਈ ਆ?
ਮੈਂ ਉੱਥੇ ਵੀ ਡਰਿੰਕ ਕਰਨ ਲੱਗ ਗਿਆ ਸੀ।
ਅੱਛਾ ਜੀ।
ਮੈਂ ਇਹ ਨਹੀਂ ਸੋਚਿਆ ਕਿ ਮੈਂ ਸਪਾਂਸਰ ਸੀਗਾ ਦੋਨੋਂ ਬੱਚਿਆਂ ਦਾ, ਕਿ ਵੀ ਕੱਲ੍ਹ ਨੂੰ ਮੈਂ ਡਿਪੋਰਟ ਹੋਊਂਗਾ ਤੇ ਮੇਰੀ ਫੈਮਿਲੀ ਵੀ ਡਿਪੋਰਟ ਹੋ ਸਕਦੀ ਹੈ, ਦੋਨੋਂ ਬੱਚੇ।
ਓ ਮਤਲਬ ਤੁਸੀਂ ਨਸ਼ੇ ਨੂੰ ਫਸਟ ਪ੍ਰਾਇਓਰਿਟੀ ਬਣਾ ਲਿਆ ਸੀ, ਆਈ ਮੀਨ ਵੀ ਦੂਜੇ ਨੰਬਰ 'ਤੇ ਤੁਸੀਂ ਆਪਣੀ ਫੈਮਿਲੀ ਨੂੰ ਦੇਖਦੇ ਸੀ, ਪਹਿਲੇ ਨੰਬਰ 'ਤੇ ਨਸ਼ਾ ਦੇਖਣ ਲੱਗ ਗਏ ਸੀ।
ਹਾਂ, ਬਸ ਇਹੀ ਭੂਤ ਸਵਾਰ ਸੀਗਾ। ਮੈਂ ਆਪਣੀ ਮਰਜ਼ੀ ਕਰਦਾ ਸੀਗਾ, ਨਾ ਆਪਣੀ ਭੈਣ ਦਾ ਕਹਿਣਾ ਮੰਨਿਆ, ਨਾ ਆਪਣੀ ਵਾਈਫ ਦਾ ਮੰਨਿਆ।
ਮੈਂ ਸਮਝ। ਹਾਂ। ਫਿਰ ਤੁਸੀਂ।
ਬੱਚੇ ਵੀ ਕਹਿੰਦੇ ਰਹੇ ਪਾਪਾ ਛੋੜ ਦੋ ਛੋੜ ਦੋ, ਕੁਛ ਨਹੀਂ ਇਸਮੇਂ।
ਹਾਂਜੀ ਹਾਂਜੀ। ਹਾਂ। ਓਕੇ।
ਪਰ ਲੇਕਿਨ ਜਦੋਂ ਕਹਿੰਦੇ ਨਾ ਇੱਕ ਭੂਤ ਸਵਾਰ ਹੋ ਜਾਂਦਾ ਹੈ ਵੀ ਨਹੀਂ, ਮੇਰਾ ਹੰਕਾਰ ਆ ਗਿਆ ਸੀ ਕਿ ਮੇਰੇ ਜੈਸਾ ਕੋਈ ਬੰਦਾ ਨਹੀਂ ਹੈਗਾ।
ਹਾਂਜੀ। ਅੱਛਾ ਜੀ।
ਫਿਰ ਬਾਅਦ ਦੇ ਵਿੱਚ ਮੈਨੂੰ ਪਤਾ ਚੱਲਿਆ ਕਿ ਮੇਰੀ ਮੰਮੀ ਨੇ, ਮੈਂ ਕਹਿੰਦਾ ਵਾਹਿਗੁਰੂ ਜੀ ਦਾ ਧੰਨਵਾਦ ਜੋ ਕਿ ਰਸਤਾ ਦਿਖਾਇਆ ਗਿਆ ਕਿ ਨਸੂਲੜੇ ਅਵਤਾਰ ਜੀ ਦਾ ਸੈਂਟਰ ਹੈ ਪੰਜਾਬ ਦੇ ਵਿੱਚ ਇੱਕ ਨੰਬਰ ਤੇ।
ਹਾਂ, ਹਾਂਜੀ। ਹਾਂਜੀ ਹਾਂਜੀ।
ਫਿਰ ਬਾਅਦ ਵਿੱਚ ਮੈਂ ਜਦੋਂ ਇੱਥੇ ਆਇਆ, 6 ਮਹੀਨੇ ਲਗਾਏ ਵੀ ਮੈਂ ਕਾਫੀ ਕੁਝ ਸਿੱਖਣ ਨੂੰ ਮਿਲਿਆ।
ਓਕੇ। ਅੱਛਾ ਜੀ।
ਫਿਰ ਮੈਂ ਘਰ ਚਲਾ ਗਿਆ, ਮੈਂ ਘਰੋਂ ਪੈਸੇ ਮੰਗਦਾ ਸੀ ਤੇ ਉਹ ਕਹਿੰਦੇ ਜੀ ਕਿਸ ਵਾਸਤੇ ਪੈਸੇ ਚਾਹੀਦੇ?
ਓਕੇ।
ਮੈਂ ਕਿਹਾ ਜੀ ਮੈਂ ਕੱਪੜੇ ਖਰੀਦਣੇ, ਵੀ ਮੈਂ ਹੋਰ ਵੀ ਸ਼ਾਪਿੰਗ ਕਰਨੀ ਹੈ।
ਹਾਂਜੀ। ਹਾਂਜੀ।
ਉਹ ਮੈਨੂੰ ਡਰਾ ਦਿੰਦੇ ਸੀ ਕਿ ਅਸੀਂ ਹੁਣੇ ਅਵਤਾਰ ਜੀ ਨੂੰ ਫੋਨ ਕਰਦੇ ਹਾਂ ਵੀ ਪੈਸੇ ਤੁਹਾਨੂੰ ਦੇ ਦਿੰਦੇ ਆ, ਵੀ ਪੁੱਛ ਕੇ ਦੇ ਦਿੰਦੇ ਆ।
ਓਕੇ। ਓਕੇ, ਫੈਮਿਲੀ ਟਰਸਟ ਕਰਨੋਂ ਹਟ ਗਈ ਸੀ।
ਹਾਂ, ਮੈਂ 10,000 ਮੰਗਿਆ ਸੀ, ਉਹ ਕਹਿੰਦੇ ਨਾ ਨਾ ਨਾ, ਅਸੀਂ ਫੋਨ ਕਰਦੇ ਹਾਂ।
ਮੈਂ ਸਮਝ ਸਕਦਾ।
ਮੈਂ ਕਿਹਾ ਰਹਿਣ ਦੋ, ਫੋਨ ਨਾ ਕਰੋ, ਮੈਂ ਕਿਹਾ ਮੈਂ ਲੈਂਦੇ ਨਹੀਂ ਪੈਸੇ। ਵੀ ਇੰਨਾ ਡਰ ਪੈ ਗਿਆ ਸੀ ਕਿ ਹਾਂ ਵੀ ਪੈਸੇ ਇਨਸਾਨ ਦੇ ਜੇਬ ਦੇ ਵਿੱਚ ਹੋਏਗਾ ਨਾ ਨਸ਼ੇਬਾਜ਼ ਦੇ, ਉਹ ਕਦੀ ਵੀ
ਅੱਛਾ ਜੀ। ਇੱਦਾਂ ਦਾ ਟਾਈਮ। ਹਾਂ।
ਨਹੀਂ ਰਹਿ ਸਕਦਾ ਹੈਗਾ ਨਸ਼ੇ ਤੋਂ ਬਿਨਾਂ।
ਅਤੇ ਕੋਈ ਲਾਈਫ ਦਾ ਤੁਹਾਡਾ ਇੱਦਾਂ ਦਾ ਕੋਈ ਪਾਰਟ ਹੋਵੇ, ਕਿੱਸਾ ਹੋਵੇ, ਜਿਹੜਾ ਕਿ ਪੋਜ਼ੀਟਿਵ ਹੋਵੇ ਚਾਹੇ ਨੈਗੇਟਿਵ ਹੋਵੇ, ਅਤੇ ਜਿਹੜਾ ਕਿ ਪਰਿਵਾਰਕ ਮਾਹੌਲ ਦੇ ਵਿੱਚ ਕੋਈ ਵੀ ਦੇਖ ਸਕੇ ਜਾਂ ਸੁਣ ਸਕੇ, ਕੋਈ ਇੱਦਾਂ ਦਾ ਕਿੱਸਾ ਸ਼ੇਅਰ ਕਰ ਸਕਦੇ ਹੋ ਸਾਡੇ ਨਾਲ?
ਕਿਸੇ ਚੀਜ਼ ਦਾ ਜਿਸ ਤਰ੍ਹਾਂ ਕਿ ਵੀ
ਕੋਈ ਵੀ ਤੁਹਾਡਾ ਕਿੱਸਾ ਹੋਵੇ, ਚਾਹੇ ਪੋਜ਼ੀਟਿਵ ਚਾਹੇ ਨੈਗੇਟਿਵ ਹੋਵੇ, ਵੀ ਕੋਈ ਸ਼ੇਅਰ ਕਰਨਾ ਚਾਹੋਗੇ ਲਾਈਫ ਦਾ?
ਪੋਜ਼ਿਟਿਵ ਤਾਂ ਦੇਖੋ ਜੀ ਇਹੀ ਹੈ ਕਿ ਜਿਵੇਂ ਮੁਹੱਲੇ ਵਿੱਚ ਜਾਂ ਕੋਈ ਰਿਸ਼ਤੇਦਾਰੀ ਵਿੱਚ ਜਾਂ ਕਿਸੇ ਦੀ ਕਦੀ ਡੈਥ ਹੋ ਜਾਂਦੀ ਸੀ, ਸਭ ਤੋਂ ਅੱਗੇ ਮੈਂ ਹੀ ਜਾਂਦਾ ਸੀਗਾ।
ਹਾਂ। ਅੱਛਾ ਜੀ।
ਜਿਵੇਂ ਨਵਾ ਲੈਣਾ, ਕੱਪੜੇ ਲੈ ਕੇ ਆਉਣੇ, ਪੰਡਿਤ ਨੂੰ ਕਹਿਣਾ ਜਾਂ ਕੋਈ ਬਾਜ਼ਾਰ ਦੀ ਕੋਈ ਵੀ ਚੀਜ਼ ਚਾਹੀਦੀ ਹੁੰਦੀ ਸੀ, ਸਭ ਤੋਂ ਅੱਗੇ ਮੈਂ ਹੁੰਦਾ ਸੀ ਕਿ ਚਲੋ ਮੇਰਾ ਪਰਿਵਾਰ ਖੁਸ਼ ਹੋ ਜਾਂਦਾ ਸੀਗਾ ਕਿ ਚਲੋ ਬਹੁਤ ਅੱਛਾ ਕੰਮ ਕੀਤਾ।
ਹਾਂਜੀ। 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 ਅੱਛਾ ਜੀ।
ਕਿਸੇ ਦਾ ਵਿਆਹ ਸ਼ਾਦੀ ਆ ਗਿਆ, ਵਿਆਹ ਸ਼ਾਦੀ ਤੇ ਹੈਲਪ ਕਰਵਾਉਣੀ, ਹਲਵਾਈਆਂ ਕੋਲ ਬੈਠ ਜਾਣਾ ਜਾਂ ਵੇਟਰਾਂ ਦਾ ਧਿਆਨ ਰੱਖਣਾ ਵੀ ਕੋਈ ਸਮਾਨ ਇੱਧਰ ਉੱਧਰ ਨਾ ਹੋ ਜਾਏ, ਤੇ ਬਾਕੀ ਹੋਰ ਫੈਮਿਲੀ ਨੂੰ ਆਉਣਾ ਜਾਣਾ ਅਟੈਂਡ ਕਰਨਾ।
ਇੱਕ ਨਾ ਸਰ ਮੈਨੂੰ ਇਹ ਦੱਸੋ, ਜਦੋਂ ਤੁਸੀਂ ਕੁਵੈਤ ਤੋਂ ਤੁਹਾਡੀ ਡੈਪੂਟੇਸ਼ਨ ਪਈ ਤੇ ਉਦੋਂ ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ ਵੀ ਮੇਰੇ ਜਿਹੜੇ ਬੱਚੇ ਆ ਤੇ ਵਾਈਫ ਤੇ ਵੀ ਉਹਨਾਂ ਨੂੰ ਵੀ ਕਿਤੇ ਮੇਰੀ ਇਸ ਗਲਤੀ ਦਾ, ਇਸ ਮਤਲਬ ਨਸ਼ੇ ਕਰਕੇ ਉਹਨਾਂ ਨੂੰ ਵੀ ਖਮਿਆਜਾ ਕਿਤੇ ਭੁਗਤਣਾ ਨਾ ਪੈ ਜਾਵੇ, ਇਹ ਮਨ 'ਚ ਚੱਲਦਾ ਸੀ ਉਦੋਂ?
ਮਨ 'ਚ ਤਾਂ ਬਹੁਤ ਚੱਲਿਆ ਸੀ ਕਿ ਇੱਕ ਦੋ ਪੈਗ ਨੇ, ਦੋ ਪੈਗ ਨੇ ਮੇਰੀ ਜ਼ਿੰਦਗੀ, 17 ਸਾਲ ਹੋ ਗਏ ਮੈਂ ਆਪਣੀ ਜਨਾਨੀ ਬੱਚਿਆਂ ਤੋਂ ਦੂਰ ਬੈਠਾ, ਭੈਣਾਂ ਤੋਂ ਦੂਰ ਬੈਠਾ।
ਹੂੰ, ਹਾਂਜੀ ਹਾਂਜੀ, ਓਹੋ।
ਇੱਕ ਛੋਟੀ ਜਿਹੀ ਗਲਤੀ ਪਿੱਛੇ ਸੋਚ ਸੋਚ ਕੇ, ਸੋਚ ਸੋਚ ਕੇ ਕਈ ਵਾਰ ਸੋਚਦਾ ਕਿ ਦਿਮਾਗ ਦੀ ਨਾੜ ਨਾ ਫਟ ਜਾਵੇ, ਦਿਮਾਗ ਦੀ ਨਾੜ ਨਾ ਫਟ ਜਾਵੇ।
ਮਤਲਬ
ਫਿਰ ਆਪਣੇ ਗੁਰੂ ਜੀ ਦਾ ਨਾਮ ਜਪਣ ਲੱਗ ਗਿਆ ਜੀ। ਮੈਂ ਨੰਗਲੀ ਸਾਹਿਬ ਦਾ ਪਹਿਲਾਂ ਨਾਮ ਜਪਦਾ ਸੀ, ਮਾਤਾ ਵੈਸ਼ਨੋ ਦੇਵੀ ਦਾ, ਵਾਹਿਗੁਰੂ ਜੀ ਦਾ, ਫਿਰ ਮੌਲਾ ਅਲੀ, ਮੌਲਾ ਅਲੀ, ਸਾਰਿਆਂ ਦੇ ਹਰ ਚੀਜ਼ ਦਾ, ਕੋਈ ਵੀ ਦੇਵੀ ਦੇਵਤੇ ਮੈਂ ਕੋਈ ਨਹੀਂ ਛੱਡੇ, ਹਨੂਮਾਨ ਜੀ ਤੱਕ ਨਹੀਂ ਛੱਡੇ ਵੀ ਚਲੋ ਹਾਂ, ਜਿੱਥੇ ਜਿੱਥੇ ਪਰਿਵਾਰ ਕਹੀ ਜਾਂਦੇ ਮੰਨੀ ਗਏ।
ਹਾਂਜੀ ਹਾਂਜੀ, ਹਾਂਜੀ, ਚਲੋ ਹਾਂਜੀ, ਬਹੁਤ ਵਧੀਆ ਗੱਲ ਹੈ ਜੀ। ਹਾਂਜੀ, ਬਿਲਕੁਲ ਬਿਲਕੁਲ, ਮੰਨਣਾ ਵੀ ਚਾਹੀਦਾ ਜੀ ਇਹ ਤਾਂ।
ਹੁਣ ਗੁਰੂ ਜੀ ਆ ਦਿੱਲੀ ਵਾਲੇ, ਉਹਨਾਂ ਦੀ ਬੜੀ ਮਹਾਨਤਾ ਹੈ, ਉਹਨਾਂ ਦਾ ਜਪੀ ਜਾਂਦਾ।
ਹਾਂਜੀ, ਅੱਛਾ,
ਚਲੋ ਜੋ ਵੀ ਘਰ ਦੇ ਕਹਿੰਦੇ ਆ, ਮੈਂ ਉਵੇਂ ਚਲੀ ਜਾਂਦਾ। ਹੋ ਸਕਦਾ ਸ਼ਾਇਦ ਮੇਰੀ ਪਤਨੀ, ਮੇਰੀ ਭੈਣਾਂ ਵੀ ਪਾਠ ਕਰਦੀਆਂ ਨੇ, ਮੇਰੀ ਵਾਈਫ ਪਾਠ ਕਰਦੀ ਹੈ, ਲੰਗਰ ਦੀ ਸੇਵਾ ਕਰਦੀ ਹੈ, ਬੱਚੇ ਵੀ ਸਭ ਚੀਜ਼ ਨੂੰ ਮੰਨਣ ਦਾ ਮੰਨਦੇ ਆ ਕਿ ਸਾਡੇ ਪਾਪਾ ਠੀਕ ਹੋ ਜਾਣ।
ਓਕੇ,
ਵਾਈਫ ਕਹਿੰਦੇ ਕਿ ਮੇਰਾ ਪਤੀ ਠੀਕ ਹੋ ਜਾਵੇ, ਭੈਣਾਂ ਕਹਿੰਦੀ ਸਾਡਾ ਭਰਾ ਠੀਕ ਹੋ ਜਾਵੇ।
ਬਿਲਕੁਲ ਬਿਲਕੁਲ।
ਹਾਂ, ਮੈਂ ਚਾਹੁੰਦਾ ਕਿ ਮੇਰੇ ਜਿਹੜੇ ਥੋੜੇ ਮੋਟੇ ਦਿਨ ਰਹਿ ਗਏ ਨੇ, ਵੀ ਇਹ ਨਸ਼ੇ ਤੋਂ ਬਿਨਾਂ।
ਨਹੀਂ ਨਹੀਂ, ਅਸੀਂ ਤਾਂ ਕਹਾਂਗੇ ਵੀ ਤੁਸੀਂ 100 ਸਾਲ ਜਿਓ।
ਹਾਂ, ਨਹੀਂ ਨਹੀਂ, ਠੀਕ ਹੈ ਜੀ।
ਹਾਂਜੀ
ਫਿਰ ਵੀ ਮੈਂ ਚਾਹੁੰਦਾ ਕਿ ਜਿੰਨੀਆਂ ਮੈਂ ਆਪਣੇ ਬੀਬੀ ਬੱਚਿਆਂ ਨੂੰ, ਭੈਣਾਂ ਨੂੰ ਦੁੱਖ ਦਿੱਤਾ ਹੈ, ਤੇ ਮਾਂ ਨੂੰ ਤਾਂ ਚਲੋ ਬਹੁਤ ਦੁੱਖ ਦਿੱਤਾ ਜਿਹਨੇ ਮੈਨੂੰ ਪਾਲ ਕੇ ਵੱਡਾ ਕੀਤਾ, ਪਰ ਮੈਂ ਫਿਰ ਵੀ ਕਹਿੰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਹਾਂ, ਓਹੋ,
ਫਾਦਰ ਮਿਲਟਰੀ ਸੀਗੇ, ਚਲੋ ਉਹਨਾਂ ਨੂੰ ਹਾਰਟ ਅਟੈਕ ਹੋਇਆ ਸੀਗਾ। ਹੁਣ ਮੈਂ ਇਸ ਅਗਲੇ ਵਾਰ ਇਹ ਸੋਚਿਆ ਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਦੁਨੀਆ ਦੇ ਵਿੱਚ ਮੇਰੇ ਕੋਲ ਐਸਾ ਨਸ਼ਾ ਆਵੇ ਮੇਰੀ ਜ਼ਿੰਦਗੀ 'ਚ।
ਹਾਂਜੀ ਹਾਂਜੀ
ਹੁਣ ਨਸ਼ਾ ਕਰਨ ਵਾਲਾ ਮੇਰੇ ਕੋਲ ਖੜ ਵੀ ਜਾਵੇਗਾ, ਥੱਪੜ ਮੂੰਹ ਦੇ ਉੱਤੇ ਮਾਰਾਂਗਾ ਕਿ ਦੁਬਾਰਾ ਮੇਰੇ ਕੋਲ ਨਸ਼ੇ ਦਾ ਨਾਂ ਲਿੱਤਾ
ਹਾਂਜੀ, ਹਾਂ ਹਾਂਜੀ, ਚਲੋ ਚਲੋ, ਉੱਦਾਂ
ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਕਿਉਂ ਮੈਨੂੰ ਨਫ਼ਰਤ ਹੋ ਗਈ। ਹੁਣ ਮੈਂ ਬੀਵੀ ਬੱਚਿਆਂ ਕੋਲ ਚਾਹੁੰਦਾ ਕਿ ਮੈਂ ਉਹਨਾਂ ਕੋਲ ਜਾਵਾਂ।
ਚਲੋ ਇੱਦਾਂ ਦੇ ਬੰਦੇ ਤੋਂ ਦੂਰ ਹੀ ਰਹਿਣਾ ਚਾਹੀਦਾ।
ਹਾਂਜੀ
ਤੇ ਇੱਕ ਨਾ ਮੈਂ ਇਹ ਪੁੱਛਣਾ ਚਾਹੂੰਗਾ ਵੀ ਅੱਜ ਕੱਲ੍ਹ ਜਿਵੇਂ ਯੂਥ ਹੈ, ਉਦੋਂ ਤਾਂ ਮੈਨੂੰ I think ਤੁਸੀਂ ਐਲਕੋਹਲਿਕ ਸੀਗੇ, ਐਲਕੋਹਲ ਦਾ ਨਸ਼ਾ, ਅੱਜ ਕੱਲ੍ਹ ਤਾਂ ਡਰੱਗ ਆ ਗਿਆ, ਮਤਲਬ ਕਿੰਨੇ ਤਰ੍ਹਾਂ ਦੇ ਡਰੱਗ ਚੱਲਦੇ ਆ, ਤੇ ਜਿਹਨੂੰ ਚਿੱਟਾ ਕਹਿ ਦਿੰਦੇ ਨੇ ਕਈ ਲੋਕ, ਕੈਪਸੂਲਸ ਖਾਂਦੇ ਆ ਕੁਛ, ਤੇ ਮੈਂ।
ਹਾਂਜੀ, ਬਸ ਸਿਰਫ ਹੋਰ ਕੋਈ ਨਸ਼ਾ ਨਹੀਂ ਕੀਤਾ। ਟੀਕੇ ਵੀ ਲਗਾਉਂਦੇ ਨੇ।